पंजाब कांग्रेस के द्वारा आज संगरूर में बड़ा समागम किया गया जहां देश के संविधान निर्माता डॉक्टर भीम राव अम्बेडकर की जयंती मनाई गई वहीं दूसरी ओर विपक्ष के नेता सरदार प्रताप सिंह बाजवा के बयानों को मुख्यमंत्री भगवंत सिंह मान द्वारा तोड़ मरोड़ कर पेश करने के संबंध में कांग्रेस पार्टी पंजाब के अध्यक्ष अमरिंदर सिंह राजा बरिंग तथा पूर्व कैबिनेट मंत्री विजय इंद्र सिंगला के दिशा निर्देश पर पार्टी के जिला अध्यक्ष सुरेंद्र पाल सिंह सीबिया ने पार्टी कार्यकर्ताओं के साथ संगरूर के बड़ा चौक पर आप सरकार के खिलाफ जबरदस्त नारेबाजी की और विरोध प्रदर्शन किया और इस मौके पर मुख्यमंत्री भगवंत मान का पुतला भी फूंका गया ऐसा होते पर मीडिया से बातचीत करते का हुए कांग्रेस पार्टी के जिला अध्यक्ष सुरेंद्रपाल सिंह सीबिया ने पंजाब के मौजूदा हालात को लेकर मुख्यमंत्री भगवंत मान पार्टी का हमला किया आज दिन सोमवार 11:30 बजे के करीब कांग्रेस पार्टी के जिला प्रधान सुरेंद्रपाल सिंह सीबिया दी गवाही बजे च संगरूर दी अग्रवाल सभा धर्मशाला दे कोल मुख्यमंत्री भगवंत सिंह मान दा पुतला ਫੁਕ ਗਿਆ ਗਿਆ ਤੇ ਇਸ ਮੌਕੇ ਜ਼ਿਲ੍ਹਾ ਪ੍ਰਧਾਨ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਯਬਾ ਖਿਲਾਫ ਜੋ ਗਲਤ ਕਾਰਵਾਈ ਕੀਤੀ ਹੈ ਜਿਸ ਦੀ ਕਾਂਗਰਸ ਪਾਰਟੀ ਸਖਤ ਸਖ਼ਤ ਦਾਪ ਜਨਿਖੇਦੀ ਕਰਦੀ ਹੈ ਤੇ ਅੱਜ ਮੁੱਖ ਮੰਤਰੀ ਸਾਹਬ ਸੱਤਾ ਦੇ ਨਸ਼ੇ ਦੇ ਵਿੱਚ ਜੋ ਕਰ ਰਹੇ ਹਨ ਇਸ ਦਾ ਖਮਾਜਾ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਭੁਗਤਣਾ ਪਵੇਗਾ ਅਤੇ ਇਸ ਮੌਕੇ ਡਾਕਟਰ ਭੀਮਰਾਓ ਅੰਬੇਦਕਰ ਜੀ ਨੂੰ ਕਾਂਗਰਸ ਪਾਰਟੀ ਦੇ ਜਿਲਾ ਪ੍ਰਧਾਨ ਦੀ ਗਵਾਹੀ ਹੇਠ ਉਹਨਾਂ ਦੇ 134ਵੇਂ ਜਨਮ ਦਿਹਾੜੇ ਤੇ ਸ਼ਰਦਾ ਦੇ ਫੁੱਲ ਵੀ ਪੇਂਟ ਕੀਤੇ ਗਏ ਕਾਂਗਰਸ ਕਮੇਟੀ ਦੀ ਤਰਫੋਂ ਡਾਕਟਰ Ambedkar ਜੀ ਭਿਮrao Ambedkar ਜੀ ਦੇ ਜਨਮ ਦਿਤੀ ਦੇ 134ਵੇਂ ਜਨਮ ਦਿਤੀ ਦੇ ਉੱਪਰ ਜਿਹੜਾ ਸਨਮਾਨਤਾ ਦਿਵਸ ਦੇ ਤੌਰ ਦੇ ਉੱਪਰ ਸਾਰੇ ਹਿੰਦੁਸਤਾਨ ਦੇ ਵਿੱਚ ਮਨਾਇਆ ਜਾਂਦਾ ਹੈ ਅਸੀਂ ਕਾਂਗਰਸ ਪਾਰਟੀ ਵੱਲੋਂ ਉਹਨਾਂ ਦੇ ਦਿਹਾੜੇ ਦੇ ਉੱਪਰ ਅੱਜ ਸਾਰੇ ਮੀਟਿੰਗ ਕਰਕੇ ਅਸੀਂ ਉਸ ਖੁਸ਼ੀਆਂ ਦੇ ਵਿੱਚ ਸ਼ਾਮਲ ਹੋ ਰਹੇ ਹਾਂ ਤੇ ਮੈਂ ਸਮਝਦਾ ਕਿ ਜਿੱਥੇ ਡਾਕਟਰ ਭੀਮrao ਜੀ ਅੰਬੇਦਕਰ ਸਾਹਿਬ ਸਿਰਫ ਦਲਤਾਂ ਦੇ ਲੀਡਰ ਨਹੀਂ ਸੀ ਉਹ ਸਭੋ ਹਿੰਦੁਸਤਾਨ ਦੇ ਲੀਡਰ ਸੀ ਤੇ ਉਹਨਾਂ ਨੇ ਜਿੱਥੇ ਇੱਕ ਸਮਾਜਿਕ ਕ੍ਰਾਂਤੀ ਲੈ ਕੇ ਆਂਦੀ ਹੈ ਜਿੱਥੇ ਉਹਨਾਂ ਨੇ ਇੱਕ ਸਿੱਖਿਆ ਸ਼ਾਸਤਰੀ ਦੇ ਹੋਣ ਦੇ ਨਾਤੇ ਸਾਡੇ ਨੌਜਵਾਨਾਂ ਦੇ ਲਈ ਇੱਕ ਪ੍ਰੇਰਨਾ ਉਹਨਾਂ ਨਿਰਦਇਕ ਉਹਨਾਂ ਨੇ ਆਪਣਾ ਜੀਵਨ ਪ੍ਰੇਰਨਾ ਦਾ ਇੱਕ ਜੀਵਨ ਜਿਹੜਾ ਉਹਨਾਂ ਨੇ ਸਾਡੇ ਅੱਗੇ ਰੱਖਿਆ ਇਹ ਮੈਂ ਸਮਝਦਾ ਕਿ ਉਸ ਤੋਂ ਬਹੁਤ ਵੱਡੀ ਪ੍ਰੇਰਨਾ ਸਾਡੇ ਨੌਜਵਾਨਾਂ ਨੂੰ ਮਿਲੀ ਹੈ ਸਭ ਤੋਂ ਵੱਡੀ ਗੱਲ ਸਾਡੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਐਨੇ 100 ਸਾਲ ਦੀ ਸਾਡੀ ਸੰਘਰਸ਼ ਤੇ ਲੜਾਈ ਤੋਂ ਬਾਅਦ ਸਾਡਾ ਦੇਸ਼ ਆਜ਼ਾਦ ਹੋਇਆ ਸਾਡੇ ਦੇਸ਼ ਤੇ ਲੋਕਾਂ ਦੇ ਸਾਡੇ ਲੀਡਰਾਂ ਦੇ ਲਈ ਜਿਨ੍ਹਾਂ ਨੇ ਖੂਨ ਡੋਲ ਕੇ ਆਜ਼ਾਦੀਆਂ ਲੈ ਕੇ ਆਂਦੀਆਂ ਸੀ ਸਭ ਤੋਂ ਵੱਡੀ ਗੱਲ ਸੀ ਕਿ ਉਸ ਦੇਸ਼ ਨੂੰ ਹੁਣ ਚਲਾਉਣਾ ਕਿਵੇਂ ਹੈ ਉਸ ਦੇਸ਼ ਦੇ ਵਿੱਚ ਸਾਰਿਆਂ ਨੂੰ ਬਰਾਬਰ ਜਿੱਥੇ ਐਡਾ ਵੱਡਾ ਹਿੰਦੁਸਤਾਨ ਹੈ ਜਿੱਥੇ ਵੱਖ-ਵੱਖ ਧਰਮ ਹੈ ਵੱਖ-ਵੱਖ ਜਾਤਾਂ ਦੇ ਲੋਕ ਹੈ ਕਿ ਉਹ ਸਾਰਿਆਂ ਨੂੰ ਇਕੱਠਾ ਕਰਕੇ ਕਿਸ ਤਰੀਕੇ ਦੇ ਨਾਲ ਅਸੀਂ ਦੇਸ਼ ਦੇ ਵਿੱਚ ਅੱਗੇ ਵਧੀਏ ਤੇ ਉਹ ਸਾਰੀ ਦੀ ਵੱਡੀ ਜ਼ਿੰਮੇਵਾਰੀ ਮੈਂ ਸਮਝਦਾ ਡਾਕਟਰ ਪੀਮਰਾਯ ਉਮੇਦਕਰ ਜੀ ਦੇ ਉੱਪਰ ਉਸ ਸਮੇਂ ਦੇ ਪ੍ਰਧਾਨ ਮੰਤਰੀ ਸਰਦਾਰ ਜਵਾਹਰ ਲਾਲ ਨਹਿਰੂ ਜੀ ਨੇ ਉਹਨਾਂ ਨੂੰ ਦਿੱਤੀ ਜਿੱਤੇ ਉਹਨਾਂ ਨੂੰ ਸੰਵਿਧਾਨ ਦੀ ਜ਼ਿੰਮੇਵਾਰੀ ਦਿੱਤੀ ਉਸ ਦੇ ਨਾਲ ਦੇ ਨਾਲ ਉਹਨਾਂ ਨੇ ਮੰਤਰੀ ਮੰਡਲ ਦੇ ਵਿੱਚ ਵੀ ਉਹਨਾਂ ਨੂੰ ਸ਼ਾਮਲ ਕਰਕੇ ਉਹਨਾਂ ਦਾ ਮਾਨ ਤੇ ਸਨਮਾਨ ਦਿੱਤਾ ਅੱਜ ਮੈਂ ਸਮਝਦਾ ਕਿ ਵੀ ਸੰਵਿਧਾਨ ਜੋ ਡਾਕਟਰ ਉਮੇਦਕਰ ਜੀ ਨੇ ਸਾਨੂੰ ਦਿੱਤਾ ਹੋਇਆ ਹੈ ਤੇ ਉਸ ਸਾਜ ਸੰਵਿਧਾਨ ਖੂਨ ਡੋਲ ਕੇ ਸਾਨੂੰ ਇਸ ਆਜ਼ਾਦੀ ਮਿਲੀ ਸੀ ਸਾਜ ਉਹ ਸਾਡਾ ਸੰਵਿਧਾਨ ਵੀ ਖਤਰੇ ਦੇ ਵਿੱਚ ਹੈ ਉਹ ਇਹੋ ਜੀਆਂ ਪਾਰਟੀਆਂ ਜਿਹੜੀਆਂ ਧਰਮ ਦੇ ਨਾਮ ਦੇ ਉੱਪਰ ਨਫ਼ਰਤ ਪੈਦਾ ਕਰਕੇ ਦੇਸ਼ ਦੇ ਵਿੱਚ ਫੇਰਿਕ ਅਤੇ ਅਸਮਾਨਤਾ ਨੂੰ ਫਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਆ ਵਾਕਫ ਜਿਹੜਾ ਬਿਲ ਹੈ ਤੁਹਾਡੇ ਸਾਹਮਣੇ ਹੀ ਹੈ ਕਿਸ ਤਰੀਕੇ ਦੇ ਨਾਲ ਇੱਕ ਮਿਨੋਰਟੀ ਦੇ ਉੱਪਰ ਉਹਨਾਂ ਦੀਆਂ ਜਿਹੜੀਆਂ ਉਹਨਾਂ ਦੇ ਅਧਿਕਾਰ ਹੈ ਉਹਨਾਂ ਨੂੰ ਖੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਤੋਂ ਪਹਿਲਾਂ ਵੀ ਇਹ ਕੋਸ਼ਿਸ਼ਾਂ ਸੀਗੀਆਂ ਕਿ ਕਿਵੇਂ ਨਾ ਕਿਵੇਂ ਇਸ ਸੰਵਿਧਾਨ ਨੂੰ ਬਦਲ ਦਿੱਤਾ ਜਾਵੇ ਮੈਂ ਸਮਝਦਾ ਕਿ ਇਸ ਸੰਵਿਧਾਨ ਦੇ ਦਿਸ਼ਾ ਨਿਰਦੇਸ਼ ਦੇ ਵਿੱਚ ਸਾਡੇ ਦੇਸ਼ ਨੇ ਜਿੱਥੇ ਅੱਜ ਐਡੀ ਵੱਡੀ ਤਰੱਕੀ ਕੀਤੀ ਹੈ ਕਹਿਣ ਨੂੰ ਅਸੀਂ ਜੋ ਮਰਜੀ ਕਹੀ ਜਾਈਏ ਇਹਦਾ ਸਾਰੇ ਦਾ ਸਾਰਾ ਨਿਰਮਾਣ ਸਾਡੀ ਕਾਂਗਰਸ ਪਾਰਟੀ ਦੀ ਦੇਣ ਹੈ ਸਾਡੇ ਉਸ ਵਕਤ ਦੇ ਲੀਡਰਾਂ ਦੀ ਦੇਣ ਹੈ ਜਿਨ੍ਹਾਂ ਨੇ ਐਡੇ ਵੱਡੇ ਇੰਸਟੀਚਿਊਸ਼ਨ ਬਣਾਏ ਜਿਨ੍ਹਾਂ ਨੇ ਐਡਾ ਵੱਡਾ ਸਾਡਾ ਤਰੱਕੀ ਕਰਨ ਦੇ ਲਈ ਵੱਡੀਆਂ ਵੱਡੀਆਂ ਇੰਡਸਟਰੀਆਂ ਦੇ ਉਸਤੇ ਆਪਣੇ ਲੈ ਕੇ ਆਏ ਜਿਸ ਦੇ ਕਰਕੇ ਅੱਜ ਸਾਡਾ ਦੇਸ਼ ਤਰੱਕੀ ਕਰ ਰਿਹਾ ਹੈ ਤੇ ਅਸੀਂ ਕਾਂਗਰਸ ਪਾਰਟੀ ਦਾ ਪਰਨ ਹੈ ਇਸ ਗੱਲ ਦੇ ਵਿੱਚ ਕਿ ਡਾਕਟਰ ਭੀਮ رائے ਉम्मेदਕਰ ਜੀ ਦੇ ਦਿੱਤੇ ਹੋਏ ਸੰਵਿਧਾਨ ਨੂੰ ਕਿਸੇ ਹਾਲਤ ਦੇ ਵਿੱਚ ਨਾ ਅਸੀਂ ਬਦਲ ਦੀ ਦੇਣਾ ਨਾ ਹੀ ਉਸ ਨੂੰ ਕੋਈ ਕਰੋਣ ਚਾਹਣ ਨਹੀਂ ਦਿੱਤੀ ਹੈ ਉਸੇ ਸਿਧਾਂਤਾਂ ਦੇ ਉੱਪਰ ਚੱਲਦੇ ਹੋਏ ਅਸੀਂ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਣਾ ਜਿਸ ਦੇ ਵਿੱਚ ਸਮਾਨਤਾ ਤੇ ਪਿਆਰ ਤੇ ਮੁਹੱਬਤ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਪ੍ਰੇਰਣਾ ਇਸ ਦੇ ਨਾਲ ਦੀ ਨਾਲ ਹੀ ਅਸੀਂ ਅੱਜ ਇਸ ਗੱਲ ਦਾ ਵੀ ਸਾਨੂੰ ਬੜਾ ਅਫਸੋਸ ਹੈ ਕਿ ਜੋ ਪੰਜਾਬ ਦੇ ਵਿੱਚ ਆਪ ਦੀ ਸਰਕਾਰ ਬਣੀ ਹੋਈ ਹੈ ਤੇ ਉਹਨਾਂ ਨੇ ਸਾਡੇ सीएलपी ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਇੱਕ ਜੋ ਝੂਟਾ ਕੇਸ ਬਣਾਇਆ ਆ ਅਮਾਨ ਸਾਹਿਬ ਨੇ ਬਿਆਨ ਦਿੱਤਾ ਕਿ ਦੇਖੋ ਜੀ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਤਾਂ ਇਹ دہشت ਪੈਦਾ ਕਰਨਾ ਚਾਹੁੰਦੇ ਨੇ ਮੈਂ ਸਮਝਦਾ دہشت ਤਾਂ ਪੰਜਾਬ ਦੇ ਵਿੱਚ ਵੈਸੇ ਹੀ ਹੈ ਹਰ ਰੋਜ਼ ਦੀਆਂ ਘਟਨਾਵਾਂ ਗੁੰਡੇ ਕਰਦੀ ਜਿਹੜਾ ਗੈਂਗਬਾਰ ਤੇ ਕੋਈ ਹੈ ਕੋਈ ਵੀ ਖਬਰ ਦਾ ਕੋਈ ਪੰਨਾ ਜਿਹੜੇ ਮਰ ਕੇ ਹਰ ਰੋਜ਼ ਨਾ ਭਰੇ ਜਾਂਦੇ ਹੁਣ ਟੈਲੀਵਿਜ਼ਨਾਂ ਦੇ ਉੱਪਰ دہشت ਅੱਜ ਮੈਂ ਸਮਝਦਾ ਕਿ ਪੰਜਾਬ ਦੇ ਸਾਰੇ ਲੋਕ ਤਾਂ ਪਹਿਲੇ دہشت ਦੇ ਉਸ ਤੇ ਮਾਹੌਲ ਦੇ ਵਿੱਚ ਰਹਿ ਰਹੇ ਨੇ ਇਦੋਂ ਵੱਡੀ ਦਹਿਸ਼ਤ ਕਦੇ ਬਦਹਾਉਮਨੀ ਕਦੇ ਇਹ ਜੀ ਨਹੀਂ ਦੇਖੀ ਗਈ ਇਹ じゃ ਕਦੇ ਗੈਂਗਵਾੜ ਨਹੀਂ ਕਦੇ ਦੇਖਿਆ ਹੋਇਆ ਇਹ ਜੋੜੋ ਗੈਂਗਵਾੜ ਪੈਦਾ ਹੋਇਆ ਇਹ ਸਾਰੀਆਂ ਨੇ ਸਾਰੀਆਂ ਆਰਥਿਕ ਤੌਰ ਤੇ ਇਹਨਾਂ ਕੋਲ ਕੋਈ ਗੱਲਾਂ ਦਾ ਨਾਤਾ ਇਹਨਾਂ ਕੋਲ ਕੋਈ ਆਪਣਾ ਮੈਪ ਹੈ ਮੈਂ ਸਮਝਦਾ ਕਿ ਲੋਕਾਂ ਦਾ ਧਿਆਨ ਬទਾਉਣ ਦੇ ਲਈ ਕਿ ਉਸ ਗੱਲ ਦੇ ਉੱਚੋਂ ਕਿ ਵੀ ਆ ਜਿਹੜਾ ਇਹਨਾਂ ਨੇ ਇੱਕ ਛੋਸ਼ਾ ਛੱਡਿਆ ਜਿਹਦਾ ਦੇ ਵਿੱਚ ਵਿਰੋਧ ਦੇ ਵਿੱਚ ਅੱਜ ਅਸੀਂ ਮਾਨ ਸਾਹਿਬ ਦਾ ਜਿਹੜਾ ਪੁੱਤ ਲੈ ਉਹ ਵੀ ਅਸੀਂ ਫੋਕਾਂਗੇ